ਤੇ ਜੇ ਦੇਖਿਆ ਜਾਵੇ ਤਾਂ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ, ਡਾਕਟਰ ਨਿੱਝਰ ਮੁਰਦਾਬਾਦ! ਡਾਕਟਰ ਨਿੱਝਰ ਮੁਰਦਾਬਾਦ! ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਬੰਦ ਧਰਨੇ ਦੇ ਦੌਰਾਨ ਪਹੁੰਚੀ, ਸਾਰਿਆਂ ਦਾ ਹੱਥ ਜੋੜ ਕੇ ਦਾਸ ਰਜਿੰਦਰਪਾਲ ਸਿੰਘ ਬੰਟੀ ਬਹੁਤ ਬਹੁਤ ਧੰਨਵਾਦ ਕਰਦਾ ਹੈ। ਸੋ ਇਹ ਜੋ ਮੰਗ ਸੀ, ਇਹ ਸਾਡੀ ਪਿਛਲੇ 1.5-2 ਸਾਲ ਤੋਂ ਸੀ, ਜੋ ਕਿ ਭਗਤਾਂ ਵਾਲੇ ਤੋਂ ਪਿੰਡ ਨੂੰ ਜੋ ਸਾਡੀ ਮੇਨ ਲਿੰਕ ਰੋਡ ਹੈ, ਉਸ ਨੂੰ ਬਣਾਇਆ ਨਹੀਂ ਸੀ ਜਾ ਰਿਹਾ, ਕਿਉਂਕਿ ਬੋਰਡ ਉਹਨਾਂ ਨੇ ਸੜਕ ਤੇ ਲਗਾਇਆ ਸੀ, ਜਿਹਦੀਆਂ ਹਰ ਸਾਲ ਤਰੀਕਾਂ ਇਹ ਬਦਲ ਰਹੇ ਸੀ। ਤੇ ਇਸ ਰੋਡ ਕਰਕੇ ਸਾਡੇ ਪਿੰਡ ਦੇ, ਨਗਰ ਦੇ, ਪਿੰਡ ਮੂਲੇ ਚੱਕ ਦੇ, ਭਾਈ ਵੀਰ ਸਿੰਘ ਕਲੋਨੀ, ਸਰਕਾਰੀ ਕੁਆਟਰ, ਹਿੰਮਤਪੁਰਾ, ਭਾਈ ਵੀਰ ਸਿੰਘ ਕਲੋਨੀ ਤੇ ਰਾਧਾ ਕਲੋਨੀ ਵਾਲੇ ਲੋਕ ਤੇ ਉਸ ਤੋਂ ਬਾਅਦ ਇੱਬਣ ਦੇ ਇੰਨੇ ਕੁ ਪਰੇਸ਼ਾਨ ਸੀ। ਆਏ ਦਿਨ ਰੋਜ਼ ਐਕਸੀਡੈਂਟ ਹੋ ਰਿਹਾ ਸੀ, ਸੱਟਾਂ ਲੱਗ ਰਹੀਆਂ ਸੀ, ਪਰ ਸਰਕਾਰ ਧਿਆਨ ਨਹੀਂ ਸੀ ਦੇ ਰਹੀ। ਸਾਡੇ ਦੁਆਰਾ ਜਿਹੜੇ ਚੁਣੇ ਸਰਕਾਰ ਦੇ ਨੁਮਾਇੰਦੇ ਸੀ, ਅਸੀਂ ਉਹਨਾਂ ਦੇ ਅਗਾੜੀ ਵੀ ਹੱਥ ਜੋੜੇ ਵੀ ਇਹ ਸੜਕ ਨੂੰ ਬਣਵਾ ਦਿਓ, ਬਹੁਤ ਜ਼ਰੂਰੀ ਆ। ਜੇ ਸੀਵਰ ਦੀ ਪ੍ਰੋਬਲਮ ਆ ਰਹੀ ਹੈ ਤੇ ਕੋਈ ਗੱਲ ਨਹੀਂ, ਉਹਨੂੰ ਤੁਸੀਂ ਬਾਅਦ ਚ ਹੱਲ ਕਰ ਲਓ, ਇੱਕ ਸਾਈਡ ਤੇ ਓਨੀ ਰੋਡ ਛੱਡ ਦਿਓ, ਬਾਕੀ ਰੋਡ ਬਣਾ ਦਿਓ ਤਾਂ ਜੋ ਰੋਜ਼ ਦੇ ਆਉਣ ਜਾਣ ਵਾਲੇ ਉਹਨਾਂ ਨੂੰ ਮੁਸ਼ਕਲ ਆ ਸਕੇ। ਪਰ ਸਰਕਾਰ ਦੇ ਕੰਨਾਂ ਤੇ ਜੂੰ ਵੀ ਨਹੀਂ ਸਰਕੀ। ਇਸ ਸੰਬੰਧ ਦੇ ਵਿੱਚ ਅਸੀਂ ਇੱਕ ਲੈਟਰ ਮਾਨਯੋਗ ਡੀਸੀ ਸਾਹਿਬ ਨੂੰ ਦਿੱਤੀ ਸੀ, ਜਿਨ੍ਹਾਂ ਨੇ ਉਸ ਲੈਟਰ ਨੂੰ ਫਾਰਵਰਡ ਕਰਕੇ ਨਗਰ ਨਿਗਮ ਦੇ ਕਮਿਸ਼ਨਰ ਮਾਨਯੋਗ ਹਰਪ੍ਰੀਤ ਸਿੰਘ ਜੀ ਨੂੰ ਦਿੱਤੀ ਸੀ, ਪਰ ਉਸ ਦਿਨ ਮੌਕੇ ਤੇ ਹਰਪ੍ਰੀਤ ਸਿੰਘ ਜੀ ਨਹੀਂ ਸੀ। ਅਸੀਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਉਹ ਲੈਟਰ ਦਿੱਤੀ ਤੇ ਉਹਨਾਂ ਨੇ ਸਿੱਧਾ ਹੀ ਕਹਿਤਾ ਕਿ ਕਾਰਪੋਰੇਸ਼ਨ ਦੇ ਕੋਲ ਕੋਈ ਫੰਡ ਨਹੀਂ ਹੈ ਤੇ ਕਾਰਪੋਰੇਸ਼ਨ ਇਹ ਕੰਮ ਨਹੀਂ ਕਰ ਸਕਦੀ, ਤੁਸੀਂ ਆਪਣੇ ਐਮਐਲਏ ਸਾਹਿਬ ਨੂੰ ਕਹੋ। ਤੇ ਅਸੀਂ ਉਹਨਾਂ ਨੂੰ ਕਿਹਾ ਕਿ ਸਾਹਿਬ, ਅਸੀਂ ਐਮਐਲਏ ਸਾਹਿਬ ਨੂੰ ਦੱਸ ਚੁੱਕੇ ਆ, ਕੈਬਨਿਟ ਮੰਤਰੀ ਸਾਹਿਬ ਨੂੰ ਵੀ ਦੱਸ ਚੁੱਕੇ, ਉਹਨਾਂ ਨੂੰ ਪਤਾ ਹੈ, ਦੱਸੀਏ ਤੇ ਉਹਨਾਂ ਨੂੰ ਜਿਨ੍ਹਾਂ ਨੂੰ ਪਤਾ ਨਹੀਂ ਹੈ। ਤੇ ਬਕਾਇਦਾ ਐਮਐਲਏ ਸਾਹਿਬ ਤੇ ਪਿੰਡ ਆਉਂਦੇ ਜਾਂਦੇ ਰਹਿੰਦੇ ਨੇ ਤੇ ਉਹ ਧਿਆਨ ਨਹੀਂ ਦੇ ਰਹੇ। ਤੇ ਅਸੀਂ ਹੁਣ ਇਸ ਤੋਂ ਬਾਅਦ ਜੋ ਸਾਡਾ ਅਗਲਾ ਸਟੈਪ ਹੈ, ਉਹਦੇ ਵਿੱਚ ਫਿਰ ਅਸੀਂ ਬੰਦ ਹੀ ਕਰ